ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੀ ਆਰਥਿਕਤਾ ਦੀ ਪੋਲ ਇੱਕ ਵਾਰ ਮੁੜ ਖੁਲਦੀ ਦਿਖਾਈ ਦੇ ਰਹੀ ਹੈ। ਨੀਤੀ ਆਯੋਗ ਦੀ ਜਾਰੀ ਰਿਪੋਰਟ ਵਿੱਚ ਪੰਜਾਬ ਦਾ ਨਾਮ ਸਭ ਤੋਂ ਖਰਾਬ ਆਰਥਿਕਤਾ ਵਾਲੇ ਰਾਜਾਂ ਵਿੱਚ ਆਇਆ ਹੈ। ਜਦਕਿ ਖਣਿਜਾਂ ਨਾਲ ਭਰਪੂਰ Odisha, Chhattisgarh, Goa ਅਤੇ Jharkhand ਸ਼ੁਕਰਵਾਰ ਨੂੰ ਆਯੋਗ ਦੀ ਪਹਿਲੀ ਵਿੱਤੀ ਸਿਹਤ ਸੂਚਕਾਂਕ ਰਿਪੋਰਟ ਵਿੱਚ ਸ਼ਾਮਲ ਰਾਜਾਂ ਵਿੱਚੋਂ ਚੋਟੀ ਦੇ ਪ੍ਰਦਰਸ਼ਨ ਕਰਨ ਵਾਲੇ ਪ੍ਰਾਪਤੀ ਵਾਲੇ ਰਾਜ ਬਜੂਬ ਰਹੇ ਹਨ। ਰੀਪੋਰਟ ਵਿੱਚ ਕਿਹਾ ਗਿਆ ਹੈ ਕਿ ਪੰਜਾਬ, ਆਂਧਰਾ ਪ੍ਰਦੇਸ਼, ਪੱਛਮੀ ਬੰਗਾਲ ਅਤੇ ਕੇਰਲ ਇਹ ਸੂਚਕਾਂਕ ਵਿੱਚ ਸਭ ਤੋਂ ਖਰਾਬ ਪ੍ਰਦਰਸ਼ਨ ਕਰਨ ਵਾਲੇ ਰਾਜ ਰਹੇ ਹਨ। ਰਾਜਾਂ ਦੀ ਵਿੱਤੀ ਸਥਿਤੀ ਬਾਰੇ ਸਮਝ ਵਿਕਸਿਤ ਕਰਨ ਦੇ ਉਦੇਸ਼ ਨਾਲ ਤਿਆਰ ਕੀਤੀ ਗਈ ਇਸ ਰਿਪੋਰਟ ਵਿੱਚ ਮਹਾਰਾਸ਼ਟਰ, ਉੱਤਰ ਪ੍ਰਦੇਸ਼, ਤੇਲੰਗਾਨਾ, ਮਧ ਪ੍ਰਦੇਸ਼, ਕਰਨਾਟਕ ਨੂੰ ਅਭਿਲਾਸ਼ੀ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ। ਇਹ ਰਿਪੋਰਟ 16ਵੇਂ ਵਿੱਤ ਕਮਿਸ਼ਨ ਦੇ ਚੇਅਰਮੈਨ ਅਰਵਿੰਦ ਪੰਗੜੀਆ ਨੇ ਜਾਰੀ ਕੀਤੀ। ਇਪੋਰਟ ਦੇ ਅਨਸਾਰ ਉੜੀਸਾ 7.8 ਦੇ ਸਭ ਤੋਂ ਵੱਧ ਸਕੋਰ ਦੇ ਨਾਲ ਵਿੱਤੀ ਸਿਹਤ ਦੇ ਮਾਮਲੇ ਵਿੱਚ ਇੱਕ ਸ਼ਾਨਦਾਰ ਸਥਿਤੀ ਵਿੱਚ ਹੈ। ਖਰਚੇ ਤੇ ਮਾਲੀਆ ਜਟਾਉਣ ਦੀ ਗੁਣਵੱਤਾ ਦੇ ਤਹਿਤ ਉਸ ਪ੍ਰਦਰਸ਼ਨ ਨਾਲੋਂ ਬਿਹਤਰ ਪ੍ਰਦਰਸ਼ਨ ਦੇ ਨਾਲ ਕਰਜ਼ਾ ਸੂਚਕਾਂਕ ਅਤੇ ਕਰਜ਼ਾ ਸਥਿਰਤਾ درجہਬੰਦੀ ਵਿੱਚ ਸ਼ਿਖਰ ਤੇ ਹੈ। ਇਸ ਦੇ ਉਲਟ ਕੇਰਲਾ ਤੇ ਪੰਜਾਬ ਘਟ ਖਰਚੇ ਅਤੇ ਕਰਜ਼ੇ ਦੀ ਸਥਿਰਤਾ ਨਾਲ ਜੂਝ ਰਹੇ ਹਨ। ਪੱਛਮੀ ਬੰਗਾਲ ਨੂੰ ਮਾਲੀਆ ਜਟਾਉਣ ਅਤੇ ਕਰਜ਼ਾ ਸੂਚਕਾਂਕ ਦੇ ਮੁੱਦਿਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। 10 ਦੇ ਕੇ ਫਿਸਕਲ ਹੈਲਥ ਇੰਡੈਕਸ ਰਿਪੋਰਟ ਇੱਕ ਸਾਲਾਨਾ ਪ੍ਰਕਾਸ਼ਨ ਹੁੰਦੀ ਹੈ ਜੋ ਭਾਰਤੀ ਰਾਜਾਂ ਦੀ ਵਿੱਤੀ ਸਿਹਤ ਤੇ ਕੇਂਦਰਿਤ ਹੁੰਦੀ ਹੈ। ਇਹ ਡਾਟਾ ਆਧਾਰਿਤ ਸੂਝ ਪ੍ਰਦਾਨ ਕਰੇਗਾ ਜਿਸ ਦੀ ਵਰਤੋਂ ਰਾਜ ਪੱਧਰੀ ਨੀਤੀਗਤ ਦਖਲਅੰਦਾਜ਼ੀ ਲਈ ਸਮੁੱਚੇ ਵਿੱਤੀ ਸ਼ਾਸਨ, ਆਰਥਿਕ ਲਚਕੀਲੇਪਣ ਅਤੇ ਰਾਸ਼ਟਰ ਦੀ ਸਥਿਰਤਾ ਨੂੰ ਬਿਹਤਰ ਬਣਾਉਣ ਲਈ ਕੀਤੀ ਜਾਵੇਗੀ। ਦੋਸਤੋ ਅੱਜ ਮੈਂ ਪੰਜਾਬ ਸਟੇਟ ਦੀ ਆਰਥਿਕ ਪੋਜੀਸ਼ਨ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਾਂਗਾ। ਪਹਿਲਾਂ ਇੱਕ ਰਿਪੋਰਟ ਆਈ ਹੋਈ ਜਿਹੜੀ ਅੱਜ ਦੇ ਟ੍ਰਿਬਿਊਨ ਨਿਊਜ਼ਪੇਪਰ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਬੜੀ ਰਿਲਾਇਬਲ ਨਿਊਜ਼ਪੇਪਰ ਹੈ ਇੰਡੀਆ ਦਾ ਇਹ ਕੀ ਕਹਿੰਦਾ ਕਿ ਪੰਜਾਬ ਵਰਸਟ ਅਮੰਗ 18 ਮੇਜਰ ਸਟੇਟਸ ਔਨ ਫਿਸਕਲ ਹੈਲਥ ਇੰਡੈਕਸ ਪਾਪ ਕੇ 18 ਸਟੇਟਾਂ ਚੁਣੀਆਂ ਉਹਨਾਂ ਨੇ ਸਾਰੇ ਭਾਰਤ ਚੋਂ 18 ਸਟੇਟਾਂ ਚੋਂ ਪੰਜਾਬ 18ਵੇਂ ਨੰਬਰ ਤੇ ਆ ਜਿਹਦੀ ਕਿ ਆਰਥਿਕ ਪੋਜੀਸ਼ਨ ਬਹੁਤ ਮਾੜੀ ਗਿਆ ਔਰ ਇਹਨਾਂ ਦੀ ਮੈਨੇਜਮੈਂਟ ਬਹੁਤ ਪੂਰ ਔਰ ਸਭ ਤੋਂ ਨੰਬਰ 1 ਸਟੇਟ ਕਿਹੜੀ ਆ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਉੜੀਸਾ ਜਿਹਨੂੰ ਆਪਾਂ ਬਹੁਤ ਪਛੜੀ ਹੋਈ ਸਟੇਟ ਸਮਝਦੇ ਸੀ ਇੰਡੀਆ ਦੇ ਭਾਰਤ ਦੇ ਉਹ ਹਾਇ ਹੌਸਤਾ ਹੌਸਤਾ ਜਿਹੜੀਆਂ ਪਛੜੀਆਂ ਸਟੇਟ ਸੀ ਉਤੋਂ ਦੇ ਤੁਸੀਂ ਲੀਡਰਸ਼ਿਪ ਕਹਿ ਲੋ ਚੰਗੀ ਸਰਕਾਰਾਂ ਕਹਿ ਲੋ ਠੀਕ ਫਜ਼ੂਲ ਖਰਚੀ ਨਹੀਂ ਕਰਦੀਆਂ ਸੀ ਉਹ ਹੌਸਤਾ ਹੌਸਤਾ ਉੱਤੇ ਆਉਂਦੀਆਂ ਹੁੰਦੀਆਂ ਅੱਜ ਪੰਜਾਬ ਬਿਲਕੁਲ ਇੱਕ ਉਜੜੀ ਹੋਈ ਸਟੇਟ ਬਣਦੀ ਜਾ ਰਹੀ ਹੈ ਔਰ ਇਸੇ ਸਟੇਟ ਵਿੱਚ ਇਸੇ ਰਿਪੋਰਟ ਵਿੱਚ ਜੇ ਤੁਸੀਂ ਦੇਖੋਗੇ ਆ ਜਿਹੜਾ ਨੁਕਤਾ ਦੇਖਣਾ ਪਲੀਜ਼ ਇੱਕ ਹੀ ਕਹਿ ਰਿਹਾ ਹੈਗਾ ਕਿ ਪੰਜਾਬ ਦਾ ਜਿਹੜਾ ਟੋਟਲ ਡੈਟ ਫੈਕਟਰ ਹੈ ਉਹ 31 ਡਿਸੰਬਰ 2024 ਹੁਣੇ ਮਹੀਨਾ ਪਹਿਲਾਂ ਉਸ ਦਿਨ ਪੰਜਾਬ ਦੇ ਸਿਰ ਤੇ 371000 ਕਰੋੜ ਦਾ ਕਰਜ਼ਾ ਵਾ ਮਤਲਬ ਆਲਮੋਸਟ ਪੌਣੇ 4 ਲੱਖ ਕਰੋੜ ਦਾ ਕਰਜ਼ਾ ਸਾਡੀ ਸਟੇਟ ਤੇ ਹੈ ਔਰ ਇਹ ਕਰਜ਼ੇ ਨੂੰ ਆਪਾਂ ਜੇ ਡਿਵਾਈਡ ਕਰੀਏ ਥੋੜਾ ਜਿਆ ਤਾਂ ਆ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਇਹਨਾਂ ਨੇ ਲਗਭਗ 3 ਸਾਲ ਹੋ ਚਲੇ ਨੇ ਉਹਨਾਂ ਨੂੰ ਸਰਕਾਰ ਬਣਾਈ ਨੂੰ ਇਹਨਾਂ ਨੇ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਦਾ ਇਜ਼ਾਫਾ ਕੀਤਾ ਇੱਕ ਲੱਖ ਕਰੋੜ ਦਾ ਬਹੁਤ ਵੱਡਾ ਅਮਾਉਂਟ ਹੁੰਦਾ ਤੇ ਮਗਰਲੀਆਂ ਪਾਰਟੀਆਂ ਜਿਹਨੂੰ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਗਾਲ੍ਹਾਂ ਕੱਢਦੇ ਨੇ ਕਿ ਬੜੀਆਂ ਮਾੜੀਆਂ ਪਾਰਟੀਆਂ ਸੀ ਬੜਾ ਲੁੱਟ ਕੀਤੀਆਂ ਇਹਨਾਂ ਨੇ ਸਾਡੀ ਸਟੇਟ ਦੀ ਉਹਨਾਂ ਨੇ ਜਿਹੜਾ ਬਕਾਇਆ 2.71 ਲੱਖ ਕਰੋੜ ਰੁਪਏ ਦਾ ਕਰਜ਼ਾ 2.71 ਲੱਖ ਕਰੋੜ ਦਾ ਤੇ ਲਗਭਗ ਪੌਣੇ 3 ਲੱਖ ਕਰੋੜ ਦਾ ਉਹਨਾਂ ਨੇ ਕਰਜ਼ਾ ਕਿੰਨੀ ਦੇਰ ਚੜਾਇਆ ਵਾ ਪਿਛਲੇ 40 ਸਾਲ ਵਿੱਚ ਕਿਉਂਕਿ ਮੈਂ ਜਦੋਂ ਕਾਲਜ ਪੜ੍ਹਦਾ ਸੀ ਔਰ ਫੈਕਟਸ ਦੱਸਣਗੇ ਤੁਸੀਂ ਸਾਰੇ ਚੈੱਕ ਆਪਣੇ ਗੂਗਲ ਦੇ ਉੱਤੇ ਚੈੱਕ ਕਰ ਸਕਦੇ 1985 ਤੱਕ ਪੰਜਾਬ ਰੈਵਨਿਊ ਸਰਪਲਸ ਸਟੇਟ ਸੀ ਮਤਲਬ ਪੰਜਾਬ ਦੇ ਸਰ ਤੇ ਕੋਈ ਕਰਜ਼ਾ ਨਹੀਂ ਸੀਗਾ ਬਹੁਤ ਅੱਛੀ ਸਟੇਟ ਸੀ ਕਿ ਰੀਜ਼ਨੇਬਲ ਸਾਰੇ ਸਕੂਲ ਹੈਲਥ ਕੇਅਰ ਐਟਸੈਟਰਾ ਤਨਖਾਹਾਂ ਮੁਲਾਜ਼ਮਤ ਠੀਕ ਸੀਗਾ ਔਰ ਉਸ ਤੋਂ ਬਾਅਦ ਜਦੋਂ ਇੱਕ ਮਿਲਟੈਂਸੀ ਦਾ ਦੌਰ ਆਇਆ ਪੰਜਾਬ ਦੇ ਵਿੱਚ ਪਹਿਲਾ ਕਰਜ਼ਾ ਸਾਡੀ ਸਟੇਟ ਦੇ ਉੱਤੇ 80 ਦੇ ਦਹਾਕੇ ਚ ਤੇ 90 ਦੇ अर्ली ਦਹਾਕੇ ਵਿੱਚ ਉਹ ਜਿਹੜਾ ਮਿਲੀਟੈਂਸੀ ਨੂੰ ਟੈਕਲ ਕਰਨ ਵਾਸਤੇ ਕੇਂਦਰ ਤੋਂ ਪੈਸਾ ਚੱਕਿਆ ਗਿਆ 8500 ਕਰੋੜ ਰੁਪਏ ਦਾ ਕਰਜ਼ਾ ਉੱਥੋਂ ਗੱਲ ਸਟਾਰਟ ਹੋਈ 8.5 ਹਜ਼ਾਰ ਕਰੋੜ ਤੋਂ ਗੱਲ ਸਟਾਰਟ ਹੋਈ ਔਰ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਇੱਕ ਵਾਰ ਇੰਦਰ ਕੁਮਾਰ ਗੁਜਰਾਲ ਜਿਹੜੇ ਪ੍ਰਾਈਮ ਮਿਨਿਸਟਰ ਬਣੇ ਪੰਜਾਬ ਤੋਂ ਬਿਲੋਂਗ ਕਰਦੇ ਸੀਗੇ ਉਹਨਾਂ ਨੇ ਇਹ ਕਰਜ਼ਾ ਰਾਈਟ ਆਫ ਕਰਨ ਦਾ ਐਲਾਨ ਕੀਤਾ ਸੀਗਾ ਸੋ ਮਤਲਬ ਮਗਲੀਆਂ ਪਾਰਟੀਆਂ ਅਕਾਲੀ ਦਲ ਕਾਂਗਰਸ ਬਹੁਤ ਮਾੜੀ ਸੀ ਕੇਜਰੀਵਾਲ ਤੇ ਭਗਵੰਤ ਪਾਣ ਦੇ ਅਨੁਸਾਰ ਲੇਕਿਨ ਉਹਨਾਂ ਨੇ ਪੌਣੇ 3 ਲੱਖ ਕਰੋੜ ਦਾ ਕਰਜ਼ਾ ਤਕਰੀਬਨ 40 ਸਾਲਾਂ ਵਿੱਚ ਚੜਾਇਆ ਮਾੜੀ ਗੱਲ ਆ ਅਗਰ ਉਹਨਾਂ ਨੇ ਵੀ ਕੋ ਮਿਸਮੈਨੇਜਮੈਂਟ ਕੀਤੀ ਮੈ ਉਹਦੇ ਕਿਸੇ ਦੀ ਕੋਈ ਉਹਨਾਂ ਦੀ ਕੋਈ ਡਿਫੈਂਸ ਨਹੀਂ ਕਰਦਾ ਪਰ ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਕ ਬਦਲਾਅ ਲੈ ਕੇ ਆਵਾਂਗੇ ਅਸੀਂ ਤਾਂ ਕਰਜ਼ੇ ਖਰਚੇ ਘਟਾਵਾਂਗੇ ਅਸੀਂ ਪੰਜਾਬ ਨੂੰ ਜਿਹੜਾ ਦਲਦਲ ਹੈ ਕਰਜ਼ੇ ਦੀ ਉਹਦੇ ਵਿੱਚੋਂ ਕੱਢਾਂਗੇ ਤੇ ਭਾਈ ਇਹਨਾਂ ਨੇ ਤਾਂ 3 ਸਾਲਾਂ ਵਿੱਚ ਹੀ 1 ਲੱਖ ਕਰੋੜ ਦਾ ਕਰਜ਼ਾ ਐਡ ਕਰਤਾ ਫਿਰ ਹੁਣ ਆ ਇੰਡੈਕਸ ਤੁਸੀਂ ਪੜੋ ਥੋੜਾ ਜਿਹਾ ਇੱਕ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਆ ਕੁਆਲਿਟੀ ਆਫ ਐਕਸਪੈਂਡੀਚਰ ਆ ਦੇਖੋ ਇੱਕ ਸੈਕੰਡ ਵਾਲਾ ਜਿੱਥੇ ਮੇਰੀ ਉਂਗਲੀ ਆ ਇਹ ਕੀ ਕਹਿੰਦਾ ਵਾ ਕਿ ਉੜੀਸਾ ਦੀ ਕੁਆਲਿਟੀ ਆਫ ਐਕਸਪੈਂਡੀਚਰ ਮਤਲਬ ਕਿ ਪੈਸੇ ਖਰਚਣ ਦੀ ਅਕਲਮੰਦੀ ਕਹਿ ਲਓ ਇਹ ਹੈਗੀ ਆ 52 ਇਹਨਾਂ ਦੇ ਅੰਕੜੇ ਦਿੱਤੇ ਨੇ 52 ਪੁਆਇੰਟਸ ਤੇ ਪੰਜਾਬ ਦੀ ਕੁਆਲਿਟੀ ਆਫ ਐਕਸਪੈਂਡੀਚਰ ਹੈਗੀ ਆ 4.7 ਪੁਆਇੰਟ ਬਸ ਉਦੋਂ ਉਹਨਾਂ ਅਸੀਂ 10 ਗੁਣਾ ਤੋਂ ਵੀ ਥੱਲੇ ਓਡੀਸਾ ਓਡੀਸਾ ਦੀ ਫਿਸਕਲ ਮੈਨੇਜਮੈਂਟ ਪੰਜਾਬ ਦੇ ਮੁਕਾਬਲੇ ਤੇ 10 ਗੁਣਾ ਛੰਗੀ ਹੈ ਅਗਲੀ ਗੱਲ ਹੈ ਕਿ ਰੈਵਨਿਊ ਮੋਬਾਈਲਾਈਜੇਸ਼ਨ ਕਿ ਅਸੀਂ ਜਿਹੜਾ ਮਾਲੀਆ ਕਿੰਨਾ ਇਕੱਠਾ ਕਰਦੇ ਆ ਰੈਵਨਿਊ ਕਿੰਨੀ ਜਨਰੇਟ ਹੁੰਦੀ ਕਿਉਂਕਿ ਪੈਸਾ ਆਊਗਾ ਤਾਂ ਸਰਕਾਰ ਆਪਣਾ ਘਰ ਚਲਾਵੇਗੀ ਨਾ ਤੇ ਰੈਵਨਿਊ ਮੋਬਾਈਲਾਈਜੇਸ਼ਨ ਵਿੱਚ ਬਹੁਤ ਸੰਸਨੀ ਹੈਗੇ ਤੁਸੀਂ ਦੇਖ ਸਕਦੇ ਹੋ ਰੈਵਨਿਊ ਮੋਬਾਈਲਾਈਜੇਸ਼ਨ ਪਹਿਲੀ ਕਾਲਮ ਓਡੀਸਾ ਦੀ ਹੈ ਦੂਸਰੀ ਪੰਜਾਬ ਦੀ ਹੈ ਕਿੰਨੀ ਹੈ ਰੈਵਨਿਊ ਮੋਬਿਲਾਈਜੇਸ਼ਨ ਉੜੀਸਾ ਨੇ ਉੜੀਸਾ ਕਰਦੀ ਹੈਗੀ ਆ 60 ਪੁਆਇੰਟਸ 60 ਉਹਨੂੰ ਅੰਕੜੇ ਦਿੱਤੇ ਗਏ ਨੇ ਇਹਦੇ ਮੁਕਾਬਲੇ ਤੇ ਪੰਜਾਬ ਕਿੰਨੀ ਕਰਦੀ ਆ 28.1 28.1 ਮਤਲਬ ਕਿ ਅਸੀਂ ਆਲਮੋਸਟ ਅੱਧ ਤੋਂ ਵੀ ਥੱਲੇ ਆ ਰੈਵਨਿਊ ਮੋਬਿਲਾਈਜੇਸ਼ਨ ਵਿੱਚ ਸਾਡੇ ਨਾਲ ਉੜੀਸਾ ਵਰਗੀ ਸਟੇਟ ਜਿਹੜੀ ਉਹ ਰੈਵਨਿਊ ਦੇ ਵਿੱਚ ਚੋਰੀ ਨਹੀਂ ਹੋਣ ਦਿੰਦੀ ਮਾਲੀਆ ਕੱਟਸ ਟੈਕਸਸ ਇਕੱਠੇ ਕਰਨ ਵਿੱਚ ਜਾ ਜੋ ਵੀ ਉਹਨਾਂ ਦੇ ਸੋਸ਼ਲਸ ਹੈਗੇ ਨੇ ਚਾਹੇ ਐਕਸਾਈਜ਼ ਦੀ ਇਨਕਮ ਆ ਚਾਹੇ ਹੋ ਜਿਹੜੀ ਸੇਲ ਰੀਡਸ ਕਰਦੇ ਰਜਿਸਟਰੀਆ ਕਰਾਉਣੀ ਹੋਦੀ ਆ ਚਾਹੇ ਉਹ ਮਾਈਨਿੰਗ ਮਹਿਕਮੇ ਦੀ ਆ ਜਾਂ ਕੋਈ ਵੀ ਜਨਰੇਸ਼ਨ ਆ ਮੋਬਿਲਾਈਜੇਸ਼ਨ ਉਹਦੇ ਵਿੱਚ ਉੜੀਸਾ 99 ਡਬਲ ਤੋਂ ਅੱਗੇ ਆ ਤੇ ਤੁਸੀਂ ਦੇਖੋ ਕਿ ਜਿਹੜਾ 1 ਲੱਖ ਕਰੋੜ ਦਾ ਕਰਜ਼ਾ ਚੱਕਿਆ ਕੇਜਰੀਵਾਲ ਦੇ ਭਗਵੰਤਪານ ਦੀ ਸਰਕਾਰ ਨੇ ਇਹ ਗਿਆ ਕਿੱਥੇ ਆ ਫਿਰ ਕਿਉਂਕਿ ਮੈਂ ਪਿੰਡਾਂ ਚ ਬਿਲੋਂਗ ਕਰਦਾ ਤੁਸੀਂ ਸਾਰੇ ਸ਼ਹਿਰਾਂ ਪਿੰਡਾਂ ਚ ਪੰਜਾਬ ਦੇ ਲੋਕ ਵਸਦੇ ਹੋ 3 ਸਾਲਾਂ ਵਿੱਚ ਇੱਕ ਨਵੇਂ ਪੈਸੇ ਦੀ ਕੋਈ ਯਾਨੋ ਕਹਿੰਦੇ ਮੀਨਿੰਗਫੁਲ ਪ੍ਰੋਗਰੈਸ ਡਿਵੈਲਪਮੈਂਟ ਦੀ ਮੈਨੇ ਦੇਖੀ ਕਿਤੇ ਕੋਈ ਏਟ ਲੱਗੀ ਹੋਵੇ ਕਿਸੇ ਪਿੰਡ ਵਿੱਚ ਕੋਈ ਵੱਡਾ ਪ੍ਰੋਜੈਕਟ ਕੋਈ ਨਮਾ ਸਕੂਲ ਖੜਾ ਕੀਤਾ ਹੋਵੇ ਕੋਈ ਹਸਪੀਟਲ ਬਣਾਇਆ ਹੋਵੇ ਕੋਈ ਡਿਸਪੈਂਸਰੀ ਬਣਾਇਆ ਪਿੰਡਾਂ ਚ ਕੋਈ ਵਿਕਾਸ ਦਾ ਕੰਮ ਕੀਤਾ ਹੋਵੇ 3 ਸਾਲਾਂ ਵਿੱਚ ਨਾਥਿੰਗ ਸਿਮਿਲਰਲੀ ਗੋਸ ਫੋਰ ਅਰਬਨ ਜਿਹੜੀਆਂ ਲੋਕਲ ਬਾਡੀਜ਼ ਹੈਗੀਆਂ ਮਿਨਿਸਪੈਲਟੀਆਂ ਨੇ ਨਗਰ ਪੰਚਾਇਤਾਂ ਨੇ ਮੈਂ ਤਾਂ ਕਿਤੇ ਦੇਖਿਆ ਨਹੀਂ ਇਹ ਕੋਈ ਮੈਂ ਕੋਈ ਐਵੇਂ ਜਾਣਬੁੱਝ ਕੇ ਕਿ ਮੈਂ ਇਹਨਾਂ ਦਾ ਵਿਰੋਧ ਕਰ ਰਹਾ ਇਸ ਕਰਕੇ ਨਹੀਂ ਕਾ ਪੈਸਾ ਲੱਗਿਆ ਹੀ ਨਹੀਂ ਗਾ ਤੇ ਫਿਰ ਪੈਸਾ ਕਿੱਥੇ ਗਿਆ ਵਾ ਬਹੁਤ ਸਾਰ ਕਿ ਕਰਜ਼ੇ ਦੀ ਅਦਾਇਗੀ ਵਿੱਚ ਵਿਆਜ ਦੀ ਸ਼ਕਲ ਵਿੱਚ ਜਾਂਦਾ ਬਹੁਤ ਸਾਰਾ ਪੈਸਾ ਜਿਵੇਂ ਕਿ ਬਿਜਲੀ ਬੋਰਡ ਆ ਸਾਡਾ ਪੰਜਾਬ ਸਟੇਟ ਇਲੈਕਸਿਟੀ ਬੋਰਡ ਜਿਹਨੂੰ ਪੀਐਸਪੀਸੀਐਲ ਕਹਿੰਦੇ ਆਪਾਂ ਇਹਨੂੰ ਹਰ ਸਾਲ ਸਾਡੀ ਸਟੇਟ ਗਵਰਨਮੈਂਟ ਨੂੰ ਜਿਹੜੀ ਬਿਜਲੀ ਟਿਊਬਲਸ ਨੂੰ ਮੁਫਤ ਜਾ ਰਹੀ ਆ ਜਾਂ ਜਿਹੜੀ ਹੋਂ ਇਹਨਾਂ ਨੇ ਆਮ ਆਦਮੀ ਪਾਰਟੀ ਨੇ 300 ਯੂਨਿਟ ਫ੍ਰੀ ਦਿੱਤੀ ਘਰਾਂ ਨੂੰ ਵਗੈਰਾ ਵਗੈਰਾ 25000 ਕਰੋੜ ਰੁਪਈਆ ਸਾਲ ਦਾ ਤਾਂ ਅਸੀਂ ਜਿਹੜੀ ਸਬਸਿਡੀ ਆ ਉਹ ਪੀਐਸਪੀਸੀਐਲ ਨੂੰ ਅਦਾ ਕਰ ਰਹੀ ਪੰਜਾਬ ਸਰਕਾਰ ਕਿਉਂਕਿ ਸਰਕਾਰ ਨੇ ਤਾਂ ਦੇਣੇ ਆ ਨਾ ਪੀਐਸਪੀਸੀਐਲ ਅੱਗੇ ਕੰਜ਼ਿਊਮਰ ਨੂੰ ਫ੍ਰੀ ਦੇ ਸਕਦੀ ਆ ਸਬਸਿਡਾਈਜ਼ ਕਰ ਸਕਦੀ ਆ ਪਰ ਇਹ ਮੰਨ ਲਿਆ ਕਿ ਕੁਝ ਖਰਚਾ ਇੰਟਰਸਟ ਪੇਮੈਂਟ ਜਾ ਰਿਹਾ ਫ੍ਰੀ ਬੀਜ਼ ਵਿੱਚ ਜਾ ਰਿਹਾ ਜਿਹੜੀ ਹੁਣ ਬੜੇ ਉਸ਼ਾਨ ਨਾਲ ਕਹਿੰਦੇ ਨੇ ਕਿ केजरीवाल ਸਾਹਿਬ ਤੋਂ ਰੇਵੜੀਆਂ ਵੰਡ ਰਹੇ ਹਮ ਦਿੱਲੀ ਚ ਵੀ ਕਈ ਕੁਛ ਉਹਨਾਂ ਨੇ ਐਲਾਨ ਕੀਤੇ ਨੇ ਤੇ ਬਾਕੀ ਜਿਹੜਾ ਖਰਚਾ ਹੈਗਾ ਉਹ ਅਯਾਸ਼ੀ ਆ ਸਰਕਾਰਾਂ ਦੀ ਮਤਲਬ ਹਜ਼ਾਰ ਗਨਮੈਨ ਭਗਵੰਤ ਸਿੰਘ ਮਾਨ ਕੋਲ ਇੱਕ ਜੈਡ ਸਿਕਿਉਰਿਟੀ ਜਿਹੜੀ ਕਿ ਦਿੱਲੀ ਦੇ ਚੀਫ ਮਿਨਿਸਟਰ ਕੋ ਪਹਿਲਾਂ ਆਲਰੇਡੀ ਅਵੇਲੇਬਲ ਸੀ ਕਿ ਗਵਰਨਮੈਂਟ ਆਫ ਇੰਡੀਆ ਦੇ ਇੱਕ ਜੈਡ ਸਕਿਉਰਿਟੀ ਪੰਜਾਬ ਦੀ ਦਿੱਲੀ ਦੇ ਚੀਫ ਮਿਨਿਸਟਰ ਨੂੰ ਸਾਡੇ ਖਰਚੇ ਦੇ ਉੱਤੇ ਗਈ ਇਹ ਅਯਾਸ਼ੀ ਤੇ ਫਜ਼ੂਲ ਖਰਚੀ ਨਹੀਂ ਤੇ ਹੋਰ ਕੀ ਹੈ ਹੈਲੀਕਾਪਟਰ ਆਰਡਰ ਇਹਨੇ ਛੋਟੇ ਛੋਟੇ ਫਲਾਈਟਸ ਜਾਂ ਦੂਜਿਆਂ ਨੂੰ ਟਿਚਰਾ ਕਰਦੇ ਸੀਗੇ ਔਨ ਰਿਕਾਰਡ ਹੈ ਕਿ ਬਠਿੰਡੇ ਤੋਂ ਮੋੜ ਜਾਣਾ ਸੀ ਕੇਜਰੀਵਾਲ ਤੇ ਭਗਵੰਤ ਮਾਨ ਨੇ ਹੈਲੀਕਾਪਟਰ ਵਰਤਿਆ ਗਿਆ ਐਮੀ ਤਿੱਕ ਕਿਲੋਮੀਟਰ ਦਾ ਸਫ਼ਰ ਹੈ ਸਾਡਾ ਜਹਾਜ਼ ਸਾਰੇ ਇੰਡੀਆ ਦੇ ਵਿੱਚ ਕੇਜਰੀਵਾਲ ਦੀ ਰਾਜਨੀਤੀ ਚਮਕਾਉਣ ਵਾਸਤੇ ਸਾਡਾ ਜਹਾਜ਼ ਵਰਤਿਆ ਜਾ ਰਿਹਾ ਇਸ ਤਰ੍ਹਾਂ ਦੀ ਸਿਕਿਉਰਿਟੀ ਪੈਰਾਫਿਨੀਲਿਆ ਮਨਿਸਟਰਸ ਦੀ ਜਿਹੜਾ ਗਨਮੈਂਟ ਦੇਖੋ ਤੁਸੀਂ ਕਿੰਨਾ ਲਾਮ ਲਸ਼ਕਰ ਲੈ ਕੇ ਜਾ ਰਹੇ ਨੇ ਇਹਨਾਂ ਦੇ ਮੰਤਰੀ ਸੰਤਰੀ ਐਮ ਐਲ ਏ ਆਮ ਆਦਮੀ ਪਾਰਟੀ ਦੇ ਔਰ ਇਸ ਤੋਂ ਇਲਾਵਾ ਜਿਹੜਾ ਸਰਕਾਰੀ ਤੰਤਰ ਖਰਚਾ ਕਰ ਰਿਹਾ ਵਾ ਮਤਲਬ ਚੰਡੀਗੜ੍ਹ ਬੈਠੇ ਨੇ ਆਈ ਪੀ ਐਸ ਤੇ ਆਈ ਐਸ ਆਫਸਰ ਉਹਨਾਂ ਨੇ ਆਪਣੇ ਘਰੋਂ ਉੱਠ ਕੇ ਜਿਵੇਂ ਕਿ ਦੋ ਸੈਕਟਰ ਚੋਂ ਚਾਰ ਸੈਕਟਰ ਚੋਂ ਪੰਜ ਚੋਂ 8-10 ਸੈਕਟਰਾਂ ਚੋਂ ਲਾਗੇ ਲਾਗੇ ਸੈਕਟਰੀਅਟ ਜਾਣਾ ਵਾ ਜਾਂ ਪੁਲਿਸ ਹੈੱਡਕ quarters ਜਾਣਾ ਵਾ ਇੱਕ ਜਿਪਸੀ ਅੱਗੇ ਜਾ ਰਹੀ ਹੈ ਆਮ ਅਫਸਰਾਂ ਦੇ ਇੱਕ ਜਿਪਸੀ ਉਹਦੇ ਪਿੱਛੇ ਜਾ ਰਹੀ ਹੈ 15-20 ਗਨਮੈਨ ਅਫਸਰ ਜਿਹੜੇ ਚੰਡੀਗੜ੍ਹ ਬੈਠ ਕੇ 5-4 ਕਿਲੋਮੀਟਰ ਦਫ਼ਤਰ ਤੇ ਜਾਣਾ ਜਿਨ੍ਹਾਂ ਨੂੰ ਕੋਈ ਖਤਰਾ ਨਹੀਂਗਾ ਇਹ ਸਾਰੀ ਫਜ਼ੂਲ ਖਰਚੀ ਆ ਇਸੇ ਤਰ੍ਹਾਂ ਡਾਊਨ ਦ ਲਾਈਨ ਸਿਕਿਉਰਿਟੀ ਦਾ ਐਡਾ ਦੁਰਉਪਯੋਗ ਆ ਜਿਹੜੇ ਹਾਰੇ ਹੋਏ ਬੋਕਰ ਪਾਰਟੀ ਦੇ ਨੇ ਜ਼ਮਾਨਤਾਂ ਜਬਤ ਨੇ 5-5 7-7 ਗਨਮੈਨ ਹੋ ਚੱਕੀ ਫਿਰਦੇ ਨੇ ਲਾਈਕਵਾਈਜ਼ ਟੌਪ ਹੈਵੀ ਸਰਕਾਰ ਆ ਅੱਜ ਕੀ ਹੋਇਆ ਕਿ ਸਾਡੇ ਕੋਲ 10 ਤੋਂ ਉੱਤੇ ਡੀਜੀਪੀ ਰੈਂਕ ਦੇ ਸਕੇਲ ਦੇ ਅਫਸਰਸ ਨੇ ਜਿਹੜੇ ਚੰਡੀਗੜ੍ਹ ਬੈਠੇ ਨੇ ਸੈਕਟਰੀਅਟ ਥਾਣਿਆਂ ਵਿੱਚ ਨਫਰੀ ਹੌਲਦਾਰ ਤੇ ਜਿਹੜੇ ਸਪਾਈ ਚਾਹੀਦੇ ਨੇ ਲਾਅ ਐਂਡ ਆਰਡਰ ਕੰਟੇਨ ਕਰਨ ਵਾਸਤੇ ਉਹ ਹੈ ਨਹੀਂਗੇ ਸੋ ਇਟਸ ਕਾਲਡ ਟਾਪ ਹੈਵੀ ਮੇਰੇ ਖਿਆਲ ਆ 2 ਦਰਜਨ ਤੋਂ ਉੱਤੇ ਏਡੀਜੀਪੀ ਨੇ ਐਡੀਸ਼ਨਲ ਡਾਇਰੈਕਟਰ ਜਨਰਲ ਆਫ ਪੁਲਿਸ ਤੇ ਦਰਜਨਾ ਹੀ ਆਈਜੀ ਹੋਣਗੇ ਤੇ ਜਿਨ੍ਹਾਂ ਨੇ ਅਸਲੀ ਕਾਨੂੰਨ ਨੂੰ ਚੋਰੋ ਚੱਕਿਆਂ ਨੂੰ ਤੇ ਕ੍ਰਿਮੀਨਲਸ ਨੂੰ ਫੜਨਾ ਉਹ ਥਾਣੇ ਖਾਲੀ ਬੈਠੇ ਨੇ ਸਾਰੇ ਇਦਾਂ ਹੀ ਸਿਵਲ ਐਡਮਿਨਿਸਟ੍ਰੇਸ਼ਨ ਵਿੱਚ ਅਫਸਰਸ਼ਾਈ ਉੱਤੇ ਚੰਡੀਗੜ੍ਹ ਦੇ ਸੈਕਟਰੀ ਲੈਵਲ ਤੇ ਉੱਤੇ ਭਰੀ ਪਈ ਆ ਔਰ ਜਿਹੜੇ ਉਹ ਤਨਖਾਹ ਲੈਂਦੇ ਨੇ ਆਈਪੀਐਸ ਦਾ ਐਸ ਆਫੀਸਰ ਮੈਂ ਕਿਸੇ ਦੇ ਖਿਲਾਫ ਨੀਗਾ ਇੱਕ ਆਈਏਐਸ ਦੇ ਇੱਕ ਆਈਪੀਐਸ ਆਫੀਸਰ ਜਿਹੜਾ ਚੰਡੀਗੜ੍ਹ ਤਾਇਨਾਤ ਆ ਉਹ ਸਟੇਟ ਨੂੰ ਘੱਟੋ ਘੱਟ 25 ਲੱਖ ਰੁਪਏ ਦਾ ਭਿੰਦਾ ਮਹੀਨੇ ਦਾ ਉਹਦੇ ਕੋਲ 2-4 ਕਨਾਲ ਦੀ ਕੋਠੀ ਆ ਉਹਦੇ ਕੋਲ ਗਨਮੈਨ ਸਿਕਿਉਰਿਟੀ ਆ ਉਹਦੇ ਕੁੱਕ ਨੇ ਉਹਦੇ ਨੌਕਰ ਚੱਕਰ ਨੇ ਪੈਟਰੋਲ ਦਾ ਖਰਚਾ ਤਨਖਾਹਾਂ ਇਹ ਟੌਪ ਹੈ ਵੀ ਗਵਰਨਮੈਂਟ ਆ ਥੱਲੇ ਸਾਡੇ ਕੋਲ ਪਟਵਾਰੀ ਹੈ ਨਹੀਂਗੇ ਸਾਡੇ ਕੋਲ ਵੈਟਰੀ ਆਫੀਸਰਸ ਨਹੀਂਗੇ ਸਾਡੇ ਕੋਲ ਪੜਾਉਣ ਵਾਸਤੇ ਟੀਚਰਸ ਤੈਂਕੀਆਂ ਤੇ ਚੜ ਕੇ ਵਿਰੋਧ ਕਰ ਰਹੇ ਨੇ ਮਤਾਪਿੰਡ ਦੀ ਫਰੀਦਕੋਟ ਦੀ ਵੀਡੀਓ ਤੁਸੀਂ ਕੱਲ ਦੇਖ ਲਈ ਆ ਸਾਡੇ ਕੋਲ ਹਸਪੀਟਲਸ ਜਿਹੜੇ ਆਪਰੇਸ਼ਨ ਕਰਨ ਵਾਸਤੇ ਬੱਤੀ ਨਹੀਂ ਹੈ ਰਜਿੰਦਰਾ ਹਸਪੀਟਲ ਵਿੱਚ ਆਪਰੇਸ਼ਨ ਹੋ ਰਿਹਾ ਤੇ ਲਾਈਟ ਗਲ ਹੋ ਗਈ ਆ ਸੋ ਇਹ ਸਾਰੀਆਂ ਗੱਲਾਂ ਕੀ ਦੱਸ ਰਹੀਆਂ ਕਿ ਸਾਡੀ ਸਰਕਾਰਾਂ ਦੇ ਫਾਈਨੈਂਸ਼ੀਅਲ ਟਾਰਗੇਟਸ ਜਿਹੜੇ ਨੇ ਅਜੰਡਾ ਜਿਹਨੂੰ ਕਹਿ ਸਕਦੇ ਹੋ ਉਹ ਸਰਾਸਰ ਗਲਤ ਆ ਬਚਾਉਣੇ ਤਾਂ ਇਹਨਾਂ ਨੇ ਪੈਸੇ ਕੀ ਸੀਗੇ ਇਹਨਾਂ ਨੇ ਆਣ ਕੇ ਉਹਦੇ ਵਿੱਚ ਹੋਰ ਇਜ਼ਾਫਾ ਕੀਤਾ ਇਮੀਡੀਏਟਲੀ ਐਡਮਿਨਿਸਟ੍ਰੇਟਿਵ ਰਿਫਾਰਮਸ ਪੰਜਾਬ ਦੇ ਵਿੱਚ ਹੋਣਿਆ ਚਾਹੀਦੇ ਆ ਇੱਕ ਪੂਰਾ ਇੱਕ ਇਸ ਤਰ੍ਹਾਂ ਦਾ ਕੋਈ ਇੰਟੈਲੀਜੈਂਟ ਆਦਮੀਆਂ ਦਾ ਗਰੁੱਪ ਉਹ ਕਮਿਸ਼ਨ ਟਾਈਪ ਨਹੀਂ ਕਿ ਜੇ ਤੁਸੀਂ 3 ਸਾਲ ਦਿੱਤੇ ਉਹਨਾਂ ਨੂੰ ਉਹਨਾਂ ਕੋਲ ਸਾਨੂੰ 3 ਮਹੀਨਿਆਂ ਚ ਰਿਪੋਰਟ ਦਿਓ ਕਿ ਕਿਹੜਾ ਕਿਹੜਾ ਅਸੀਂ ਪ੍ਰੂਨਿੰਗ ਕਰਨੀ ਉੱਤੋਂ ਲੈ ਕੇ ਥੱਲੇ ਤੱਕ ਚਾਹੇ ਉਹ ਸਿਕਿਉਰਿਟੀ ਦੀ ਪ੍ਰੂਨਿੰਗ ਆ ਚਾਹੇ ਹੋ ਫਜ਼ੂਲ ਖਰਚੀ ਜਿਹੜਾ ਅਮਲਾ ਉੱਤੇ ਬੈਠਾ ਉਹਦੀ ਪ੍ਰੂਨਿੰਗ ਆ ਉਹਨਾਂ ਨੂੰ ਫੀਲਡ ਚ ਭੇਜ ਭੇਜੋ ਉਹਨਾਂ ਦੇ ਕੰਮ ਥੱਲੇ ਲਾਓ ਡਿਊਟੀ ਜਿੱਥੇ ਲੋਡ ਆ ਲੋਕਾਂ ਨੂੰ ਅਸਲ ਦੇ ਵਿੱਚ ਕੰਪਲੀਟ ਓਵਰਆਲ ਆਫ ਦੀ ਐਡਮਿਨਿਸਟ੍ਰੇਟਿਵ ਮਸ਼ੀਨਰੀ ਇਨਕਲੂਡਿੰਗ ਦਾ ਪੁਲਿਸ ਮਸ਼ੀਨ ਤਾਂ ਕਿ ਪੰਜਾਬ ਸਰਕਾਰ ਦਾ ਖਰਚਾ ਘਟਾਇਆ ਜਾ ਸਕੇ ਇਹ ਜੇ ਅਸੀਂ ਖਰਚਾ ਨਾ ਘਟਾਇਆ ਆ ਆਯਾਸ਼ੀਆਂ ਬੰਦ ਨਾ ਕੀਤੀਆਂ ਇਸ਼ਤਿਹਾਰबाजी ਜੇ ਅਸੀਂ ਸਾਰੇ ਦੇਸ਼ ਵਿੱਚ ਪੰਜਾਬ ਦਾ ਖਰਚਾ ਪੈਸਾ ਤੁਹਾਡਾ ਵਾ ਲੱਗ ਰਿਹਾ ਕਿੱਥੇ ਚਨਈ ਦੇ 에ਰਪੋਰਟ ਤੇ ਕਿੱਥੇ ਲੱਗ ਰਿਹਾ ਕੇਰਲਾ ਦੀਆਂ ਅਖਬਾਰਾਂ ਵਿੱਚ ਫਰੰਟ ਪੇਜ ਕਲਰਡ ਐਡ ਸਾਰਾ ਪੰਜਾਬ ਬੋਡਾ ਨਾਲ ਭਰਿਆ ਪਿਆ ਵਾ ਕਿ ਇਹਨੀਆਂ ਨੌਕਰੀਆਂ ਦੇਤੀ ਜੇ ਤੁਸੀਂ ਨੌਕਰੀਆਂ ਦੇਤੀਆਂ ਤੇ ਲੋਕਾਂ ਨੂੰ ਆਪੇ ਪਤਾ ਲੱਗ ਜਾਣਾ 75000 ਕਰੋੜ ਦਾ ਨਿਵੇਸ਼ ਆ ਗਿਆ ਆਇਆ ਹੈ ਨੀਗਾ ਪਰ ਜੇ ਆਉਂਦਾ ਤੇ ਸਾਨੂੰ ਆਪੇ ਪਤਾ ਲੱਗਣਾ ਕਿ ਇੰਡਸਟਰੀ ਬਣਨ ਲੱਗ ਜਾਣੀ ਸਾਰੇ ਪੰਜਾਬ ਦੇ ਵਿੱਚ ਸੋ ਕੁੱਲ ਮਿਲਾ ਕੇ ਕੀ ਹੋ ਰਿਹਾ ਵਾ ਕਿ ਮਗਰਲੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜ ਕੇ ਆਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨੇ ਪੰਜਾਬ ਨੂੰ ਐਨ ਤਬਾਈ ਦਾ ਕੰਡਾ ਨਹੀਂ ਤਬਾਈ ਦੇ ਉੱਤੇ ਲਿਆ ਕੇ ਖੜਾ ਕਰ ਦਿੱਤਾ ਤਾਂ ਕਰਕੇ ਜਿੰਨਾ ਮਰਜ਼ੀ ਸ਼ੋਰ ਮਚਾਈ ਜਾਣ ਕੋਈ ਜਦੋਂ ਮੈਂ ਕਿਹਾ ਟੈਂਜਿਬਲ ਪ੍ਰੋਗਰੈਸ ਇਹਨਾਂ ਐਡੇ ਵੱਡੇ ਕਰਜ਼ੇ ਦੀ ਅਦਾਇਗੀ ਵਿੱਚ ਨਹੀਂ ਹੋ ਸਕਦੀ ਜੇ ਚਾਵੇ ਵੀ ਭਗਵੰਤ ਮਾਨ ਜੇ ਚਾਹੁੰਦਾ ਵੀ ਹੋਊਗਾ ਕਿ ਮੈਂ ਕੁਝ ਕਰਨਾ ਚਾਹਣਾ ਪੁਲ ਬਣਾਉਣਾ ਹਸਪਤਾਲ ਬਣਾਉਣ ਸਕੂਲ ਨਹੀਂ ਬਣਾ ਸਕਦਾ ਕਿਉਂਕਿ ਪੌਣੇ 4 ਲੱਖ ਕਰੋੜ ਦੇ ਕਰਜ਼ੇ ਵਾਲੀ ਸਟੇਟ ਨੂੰ 10% ਦੇ ਹਿਸਾਬ ਨਾਲ ਵੀ ਕਰਜ਼ਾ ਦੇਣਾ ਪਵੇ ਪਰ ਤੁਸੀਂ ਅੰਦਾਜ਼ਾ ਲਾ ਲਓ ਕਿ ਸਾਨੂੰ ਕਿੰਨਾ ਪੈਸਾ ਸਾਡਾ ਜਿਹੜਾ ਕੱਲੀ ਇੰਟਰਸਟ ਪੇਮੈਂਟ ਦੇ ਵਿੱਚ ਚਲ ਜਾਂਦਾ 40-40 ਹਜ਼ਾਰ ਕਰੋੜ ਰੁਪਈਆ ਸਾਡਾ ਐਨੂਅਲੀ ਸਿਰਫ ਇੰਟਰਸਟ ਪੇਮੈਂਟ ਵਿੱਚ ਜਾਵੇਗਾ ਬਾਕੀ ਤਨਖਾਹਾਂ ਵਿੱਚ ਚਲ ਜਾਂਦਾ ਜਿਹੜੇ ਯੂ ਨੋ ਕੀ ਕਹਿੰਦੇ ਹੈ ਕਮਿਟਿਡ ਐਕਸਪੈਂਡੀਚਰ ਹੁੰਦਾ ਪੈਨਸ਼ਨਾਂ ਚਲ ਜਾਂਦਾ ਆ ਬਾਕੀ ਜਿਹੜੀਆਂ ਮੁਫਤ ਖੋਰੀ ਦੀ ਚੀਜ਼ਾਂ ਉਹਦੇ ਚਲ ਜਾਂਦਾ ਤੇ ਬਾਕੀ ਬਚਿਆ ਕੀ ਸਟੇਟ ਦੇ ਕੋਲ 1.5 ਲੱਖ ਕਰੋੜ ਦਾ ਤਾਂ ਸਾਡਾ ਸਾਰਾ ਸਾਲ ਦਾ ਬਜਟ ਹੈ ਤੁਸੀਂ ਆ ਸਾਰੇ ਅੰਕੜੇ ਅੱਛੀ ਤਰ੍ਹਾਂ ਤੁਹਾਨੂੰ ਮੈਂ ਦਿਖਾ ਦੇਵਾਂ ਸਭ ਨੂੰ ਅਪੀਲ ਕਰੂੰਗਾ ਕਿ ਜਿਹੜੇ ਕਹਿੰਦੇ ਕੁਛ ਸੀ ਤੇ ਕੀਤਾ ਕੀ ਆ ਇਹਨਾਂ ਨੂੰ ਦਿੱਲੀ ਵਿੱਚ ਵੀ ਹਰਾਓ ਪੰਜਾਬ ਵਿੱਚ ਤਾਂ ਤੁਸੀਂ ਪਾਰਲੀਮੈਂਟ ਛਰਾਤਾ ਇੱਥੇ ਵੀ ਹਰਾਓ ਦਿੱਲੀ ਦੇ ਵਿੱਚ ਮੈਂ ਦਿੱਲੀੋਂ ਬੈਠਾ ਬੋਲ ਰਿਹਾ ਮੈਂ ਦਿੱਲੀ ਇਲੈਕਸ਼ਨ ਚ ਇੱਥੇ ਹਿੱਸਾ ਲੈਣਾ ਆਈ ਜਸਟ ਰੈਡ ਦ ਨਿਊਜ਼ ਟੂਡੇ ਤਾਂ ਮੈਂ ਸੋਚਿਆ ਕਿ ਤੁਹਾਡੇ ਸਾਰਿਆਂ ਨੇ ਸ਼ੇਅਰ ਕਰਦਾ ਤੇ ਪੰਜਾਬ ਨੂੰ ਬਚਾਉਣ ਵਾਸਤੇ ਪੰਜਾਬ ਪੱਖੀ ਜਿਹੜੇ ਗੱਲ ਕਰਦੇ ਨੇ ਜਿਹੜੇ ਐਨਐਸਸੀ ਨਹੀਂ ਲਾਉਂਦੇ ਜਿਹੜੇ ਯੂਆਪਾ ਨਹੀਂ ਲਾਉਂਦੇ ਜਿਹੜੇ ਸਾਡੀ ਨਸਲ ਕੁਸ਼ੀ ਨਹੀਂ ਕਰਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਜ਼ਾਕ ਉਡਾਉਂਦੇ ਨੇ ਇਨਸਾਫ ਨਹੀਂ ਦਿੰਦੇ ਨਸ਼ਿਆਂ ਦਾ ਦੇ ਉੱਤੇ ਰਾਜਨੀਤੀ ਕਰਦੇ ਨੇ ਇਹਨਾਂ ਨੂੰ ਇੱਕ ਅਰੀ ਚੰਗੀ ਤਰ੍ਹਾਂ ਨਾਲ ਸ਼ਾਂਤ ਕਰੋ ਆ ਛੋਟੀਆਂ ਛੋਟੀਆਂ ਗੱਲਾਂ ਕੇ ਪਰਚੇ ਨੂੰ ਡਰ ਗਏ ਅਸੀਂ ਆ ਕਾਉਂਸਲਰਾਂ ਦੀਆਂ ਇਲੈਕਸ਼ਨਾਂ ਵਿੱਚ ਹੁਣ ਬਾਹਮ ਅਮਰੂਣੀਆਂ ਜਾਰੀਆਂ ਫਗਵਾੜੇ ਦੇ ਵਿੱਚ ਅੱਜਕੱਲ ਪੋਸਟਪੋਨ ਕਰਾਤੀ ਕਿਉਂਕਿ ਕਾਂਗਰਸ ਜਿੱਤਦੀ ਸੀਗੀ ਬਾਮ ਰੋਡ ਕੇ ਤਿੰਨ ਜਿਹੜੀਆਂ ਔਰਤਾਂ ਨੇ ਕਾਉਂਸਲਰਜ਼ ਉਹਨਾਂ ਦੇ ਘਰਾਂ ਨਾਲ ਦੇ ਪਰਚੇ ਦਰਜ ਕਰਤੇ ਮੇਰੀ ਕੰਸਟਿਟੂਐਂਸੀ ਵਿੱਚ ਇਲੈਕਸ਼ਨਾਂ ਪੋਸਟਪੋ ਸਾਰੇ ਵਾਅਦੇ ਤੋੜੇ ਚਲੋ ਜੋ ਇਹਨਾਂ ਨੇ ਵੀਆਈਪੀ ਕਲਚਰ ਖਤਮ ਕਰਨਾ ਚਾਹੋ ਰਿਪੀਟਿਡਲੀ ਆਪਣੀ ਗੱਲਾਂ ਹੋ ਚੁੱਕੀਆਂ ਨੇ ਹਰ ਗੱਲ ਤੋਂ ਮੁਕਰੇ ਨੇ ਕੱਲੇ ਮੁਕਰੇ ਨਹੀਂਗੇ ਨਾਲੇ ਸਾਡੀ ਸਟੇਟ ਦਾ ਜਲੂਸ ਕੱਢ ਕੇ ਰੱਖ ਦਿੱਤਾ ਤਾਂ ਫੈਸਲਾ ਤਾਂ ਤੁਹਾਡੇ ਹੱਥ 'ਚ ਹੁੰਦਾ ਸਾਰਾ ਤੁਸੀਂ ਕਰਨਾ ਅਲਟੀਮੇਟਲੀ ਜਨਤਾ ਜਨਾਰਦਨ ਜਿਹੜੀ ਆ ਉਹ ਕੀ ਕਹਿੰਦੇ ਹੁੰਦੇ ਕਿ ਮਾਲਕ ਹੈ ਤੇ ਜੇ ਮਾਲਕ ਹੀ ਆਪਣੇ ਘਰ ਨੂੰ ਨਹੀਂ ਸਦਾਰਕ ਜੇ ਤੁਹਾਡੇ ਘਰ ਵਿੱਚ ਫਰਜ਼ ਕਰੋ ਕਰਜ਼ਾ ਹੋਵੇ ਕੀ ਸੜਕਾਂ ਚੱਲ ਸਕਦਾ ਚੰਗਿਤਰਾ ਨਾਲ ਨਹੀਂ ਚੱਲ ਸਕਦਾ ਐਦਾਂ ਹੀ ਪੰਜਾਬ ਸਟੇਟ ਦੀ ਟ੍ਰੈਜਰੀ ਜਿਹੜੀ ਆ ਉਹ ਸਾਡਾ ਆਪਣਾ ਘਰ ਆ ਜਿੰਨੀਆਂ ਸਰਕਾਰੀ ਬਸਾਂ ਦੇਖਦੇ ਹਾਂ ਕੋਈ ਹੋਰ ਹਸਪਤਾਲ ਦੇਖਦੇ ਹਾਂ ਸਕੂਲ ਦੇਖਦੇ ਹਾਂ ਜਿਹਨੂੰ ਆਪਾਂ ਸਮਝਦੇ ਹਾਂ ਇਹਦਾ ਕੀ ਹੈ ਇਹਦਾ ਸਰਕਾਰੀ ਹੈ ਉਹ ਆਪਣੀਆਂ ਹੀ ਨੇ ਉਹਨਾਂ ਨੂੰ ਬਚਾਉਣ ਵਾਸਤੇ ਆਪਾਂ ਸਭ ਨੂੰ ਮਿਲ ਕੇ ਉਪਰਾਲਾ ਕਰਨਾ ਪਵੇਗਾ ਪਵੇਗਾ ਸਾਡੀ ਵਾਹਿਗੁਰੂ ਕਰੇ ਸਾਡੀ ਨੈਕਸਟ ਓਪਰਚ्युनिटी ਮਿਲੇ ਅਸੀਂ ਇਦਾਂ ਦਾ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਦਾ ਜ਼ਬਰਦਸਤ ਆਈਡੀਆ ਕੱਢ ਕੇ ਤੇ ਉਹਦੀ ਪ੍ਰੋਪਰ ਤੈਨਾਤੀ ਕਰਕੇ ਜਿੱਥੇ-ਜਿੱਥੇ ਪੈਸਾ ਖੁਰਦ-ਬੁਰਦ ਹੋ ਰਿਹਾ ਉਹਨੂੰ ਪਲੱਗ ਕਰਕੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ